ਆਹ ਵੇਖੋ, ਦਰਿਆ ਦੇ ਪਾਰ ਚੱਲੇ ਆ ਜੀ।
ਹਾਂ।
ਆਹ ਵੇ ਨਾਲ ਮੋਟਰਸਾਈਕਲ ਵੀ ਸਾਡਾ ਚੱਲਿਆ। ਰਾਵੀ ਦਰਿਆ ਹੈਗਾ ਨੇੜੇ ਗੱਗੋਮਾਹਲ, ਦਰਿਆਓਂ ਪਾਰ ਆਪਾਂ ਜਾ ਰਹੇ ਹਾਂ ਬਸ। ਤੇ ਆਪਾਂ ਵੀਰ ਜੀ ਪਰਾਂ ਪਰਾਂ ਨੂੰ ਤੁਰਿਆ ਚੱਲਾਂਗੇ।
ਹਾਂਜੀ।
ਮੂੰਹ ਤੇ ਇਹਦਾ ਪਰਾਂ ਨੂੰ ਆ ਬੇੜੀ ਦਾ, ਤੇ ਪਰਾਂ ਨੂੰ ਜਾਵਾਂਗੇ ਆਪਾਂ ਤਾਂ ਉਹਨੂੰ ਨਹੀਂ ਜਾਣਾ।
ਹਾਂ। ਕਿੱਧਰ ਨੂੰ? ਨਹੀਂ, ਇਹ ਇਸ ਤਰ੍ਹਾਂ ਹੀ ਸਿੱਧੀ ਤੁਰੀ ਜਾਣੀ ਬਸ।
ਤੇ ਸਿੱਧੀ ਸਿੱਧੀ ਜਾਣੀ ਆ।
ਇਸ ਤਰ੍ਹਾਂ ਹੀ ਜਾਣੀ।
ਅੱਛਾ
ਇਸ ਤਰ੍ਹਾਂ ਹੀ ਤੁਰੀ ਜਾਣੀ।
ਅੱਛਾ, ਸਿੱਧੀ ਸਿੱਧੀ ਜਾਣੀ ਪਰ ਜਾਣੀ ਪਰਾਂ ਨੂੰ ਆ।
ਜਾਣੀ ਇਸ ਤਰ੍ਹਾਂ ਹੀ ਬਸ।
ਆਹ ਦੇਖੋ ਜੀ, ਦਰਿਆ ਦੇ ਵਿੱਚ ਮਿੱਟੀ ਖੁਰ ਖੁਰ ਕੇ ਆਉਣ ਡਈ ਪਹਾੜਾਂ ਦੀ। ਜਿਨ੍ਹਾਂ ਨੂੰ ਵੀ ਨਹਿਰੀ ਪਾਣੀ ਮਿਲਦਾ, ਕੋਸ਼ਿਸ਼ ਕਰਿਆ ਕੋਈ ਆਹ ਵਾਲਾ ਨਹਿਰੀ ਪਾਣੀ ਜਿਹੜਾ ਵਰਤਿਆ ਕਰੋ। ਇਹ ਦਰਿਆ ਦੀ ਮਿੱਟੀ ਜਿਹੜੀ ਆ ਖੁਰ ਖੁਰ ਕੇ ਆਉਂਦੀ ਨਾ ਪਹਾੜਾਂ ਦੀ, ਇਹ ਬਹੁਤ ਬੜੇ ਤੱਤ ਰੁੜ ਕੇ ਆਉਂਦੇ ਇਹਦੇ ਵਿੱਚ।
ਇਹ ਬੜੀ ਜ਼ਬਰਦਸਤ ਹੈ। ਹੂੰ।
ਬਹੁਤ ਪੌਸ਼ਟਿਕ ਮਿੱਟੀ ਹੁੰਦੀ ਆ, ਖਾਸ ਕਰਕੇ ਖੇਤਾਂ ਵਾਸਤੇ ਬਹੁਤ ਵਧੀਆ ਪਾਣੀ ਆ, ਫਸਲ ਵਾਸਤੇ ਨਰੋਏ ਆ, ਨਰੋਆ ਪਾਣੀ ਆ। ਆਹ ਦੇਖੋ ਦਰਿਆ, ਆਪਾਂ ਉਹ ਜਿੱਥੇ ਬੇੜੀ ਲੱਗੀ ਆ ਉੱਥੇ ਜਾਣਾ।
ਹਾਂਜੀ।
ਇੱਕ ਉਹ ਬੇੜਾ ਖਲੋਤਾ, ਉਹ ਪਰ ਖਤਮ ਹੋ ਚੁੱਕਾ, ਖਰਾਬ ਹੋ ਚੁੱਕਾ, ਖਤਮ ਕੰਡਮ ਹੋਇਆ। ਉਹ ਬੇੜੀ ਵਿੱਚ ਹੀ ਦੂਜੀ ਚੱਲਦੀ ਆ ਮੋਟਰ ਨਾਲ, ਆਰਮੀ ਵਾਲਿਆਂ ਦੀ ਆ, ਹਰੇ ਰੰਗ ਦੀ।
ਇਹ ਆਰਮੀ ਵਾਲਿਆਂ ਦੀ।
ਠੀਕ ਆ ਜੀ। ਇੱਕ ਆ ਜਿਹੜੀ ਆ ਇਹ ਸਰਕਾਰੀ ਬੇੜੀ ਆ ਜਿੱਥੇ ਆਪਾਂ ਸਵਾਰ ਹੋਏ ਆ, ਤੇ ਇੱਕ ਉਹ ਪਿੱਛੇ ਰਹਿ ਗਈ ਆ, ਉਹ ਵੀ ਖਰਾਬ ਹੋਈ ਜਾਂਦੀ ਕਿ ਚੱਲਦੀ ਆ?
ਉਹ ਕਿਹੜੀ?
ਉਹ ਪਿੱਛੇ ਰਹਿ ਗਈ ਜਿਹੜੀ।
ਨਹੀਂ ਖਰਾ, ਉਹ ਚੱਲਦੇ ਦੋਵੇਂ ਚੱਲਦੇ ਆ।
ਅੱਛਾ,
ਇਹ ਤਾਂ ਹੁਣ ਕੋ ਟਰੈਕਟਰ ਟਰੂਕਟਰ ਲੰਘਾਉਣ।
ਇੱਕ ਵੱਡਾ ਬੇੜਾ ਵੀ ਹੁੰਦਾ ਸੀ ਤੁਹਾਡੇ ਕੋਲ ਇੱਥੇ, ਜਿੱਥੇ ਤਾਂ ਮਸ਼ੀਨ ਵਗੈਰਾ ਜਾਂਦੀ ਹੁੰਦੀ ਸੀ।
ਆਹ ਵੱਡਾ ਹੋਈ ਆ। ਆਹ ਵੇਖੋ।
ਇਹ ਵਾਲੀ ਆ, ਆ ਸਾਹਮਣੇ ਵਾਲੀ।
ਹਾਂ। ਹੂੰ।
ਠੀਕ ਆ। ਇੱਕ ਉਹ ਪਰੇ ਬੇੜਾ ਜਿਹੜਾ ਲੱਗਾ ਉਹ ਦੂਰ ਸਾਹਮਣੇ।
ਉਹ ਵੀ ਉੱਧਰ ਆ। ਉਹ ਉੱਧਰ।
ਅੱਛਾ, ਉੱਥੋਂ ਵੀ ਜਾ ਜਾਲੀ ਦਾ ਪਾਰ।
ਹਾਂ ਉਹ।
ਆਰਮੀ ਵਾਲੇ ਉੱਥੇ ਆ?
ਹਾਂ, ਆਰਮੀ ਉੱਥੇ ਆ।
ਆਰਮੀ ਵਾਲੇ। ਅੱਛਾ, ਆਰਮੀ ਵਾਲੇ ਉਹ ਪਰੇ ਆ। ਆਰਮੀ ਵਾਲੇ ਦਾ ਵਿਖਾ ਦਿੰਦੇ ਤੁਹਾਨੂੰ ਵੀ। ਉਹ ਸਾਹਮਣੇ ਆਰਮੀ ਵਾਲੇ ਹੁੰਦੇ। ਲਗਭਗ ਆਪਾਂ ਕੰਢੇ ਕੰਢੇ ਤੇ ਪਹੁੰਚ।
ਰੱਸਾ ਉੱਧਰ ਨਹੀਂ ਹੈ।
ਕਿੱਧਰ ਰਸਾ ਨਹੀਂ ਕੋਈ ਹੈਗਾ, ਇਹੋ ਹੀ ਆ ਜਿਹੜਾ ਨਾ।
ਅੱਛਾ, ਪਰਲੇ ਪਾਸੇ।
ਲਗਭਗ ਆਪਾਂ ਕੰਢੇ ਪਹੁੰਚਣ ਵਾਲੇ ਆ। ਆਹ ਦੇਖੋ, ਆਹ ਜਿਹੜੀ ਆਰਮੀ ਵਾਲਿਆਂ ਦੀ ਬੇੜੀ ਆ, ਪਰੇ ਪਾਕਿਸਤਾਨ ਆ, ਕੁਝ ਇੰਡੀਆ ਦੀ ਜ਼ਮੀਨ ਪੈਂਦੀ ਆ ਦਰਿਆਓਂ ਪਾਰ, ਦਰਿਆਓਂ ਪਾਰ ਫਿਰ ਪਾਕਿਸਤਾਨ ਅਗਲੇ ਪਾਸੇ ਆ ਜਾਂਦਾ। ਵੇਖੋ ਪਾਣੀ ਦਾ ਵਹਾਅ ਕਿੰਨਾ ਤੇਜ਼ ਆ।
ਤੁਸੀਂ ਉੱਤਰ ਕੇ ਨਾ ਉਹ ਨੁੱਕਰ ਖਿੱਚਣੀ ਜੇ ਬੇੜੀ ਦੀ।
ਕਿਹੜੀ ਉਹ ਵਾਲੀ?
ਹਾਂ, ਜਦੋਂ ਲਾਗੇ ਲੱਗ ਗਈ ਨਾ, ਪਰਾਂ ਛਾਲ ਮਾਰ ਕੇ ਤਾਂ ਫਿਰ ਉਹ ਨੁੱਕਰ ਆਪਣੇ ਨੂੰ ਖਿੱਚ ਲਿਆ।
ਠੀਕ ਆ, ਠੀਕ ਆ, ਉਹਨੂੰ ਨੁੱਕਰ ਨੂੰ ਥੱਲੇ ਲਾ ਲਾਂਗੇ ਨਾ।
ਹਾਂ।
ਠੀਕ ਹੈ। ਧੰਨਵਾਦ ਸਾਰੇ ਕਿਸਾਨ ਵੀਰਾਂ ਦਾ। ਵੀਡੀਓ ਜ਼ਰੂਰ ਵੇਖਿਓ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਆ ਸਾਡਾ ਭਰਾ ਜੇ ਸਾਡਾ, ਇਹਨੂੰ ਵੀ ਇਹਨੂੰ ਵੀ ਲਾਈਕ ਕਰ ਦਿਓ ਵੀਰ ਨੂੰ।